ਮੇਰਾ ਨਾਮ ਮੇਰਾ ਨਾਮ ਤੇ ਜਿੰਦਾ ਆਇਆ ਅੱਜ ਅਸੀਂ ਉਹ ਜਗ੍ਹਾ ਤੇ ਪਹੁੰਚੇ ਆ ਜਿੱਥੇ ਸਮਾਜ ਵੱਲੋਂ ਜਾਂ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਆ ਇਹ ਉਹ ਮੰਦਿਰ ਆ ਜਿੱਥੇ ਵੀਰੋ ਨੇ ਅੱਜ ਕੇਕ ਲੈ ਕੇ ਪੁੱਜੇ ਜਿੱਥੇ ਕੋਈ ਨਹੀਂ ਪੁੱਜਦਾ ਆਪਣਾ ਤੇ ਬੜੀ ਖੁਸ਼ੀ ਹੋਈ ਆ ਵੀ ਵੀਰ ਨੇ ਚੰਗੀ ਸੋਚ ਲੈ ਕੇ ਚੱਲਿਆ ਚੰਗੇ ਥਾਂ ਤੇ ਜਨਮ ਦਿਨ ਮਨਾਉਣ ਆਇਆ ਆ ਕਿਉਂਕਿ ਇਨਾਂ ਕੋਈ ਨਹੀਂ ਹੈਗਾ ਨਾ ਇਨਾਂ ਦੀ ਕੋਈ ਮਾਂ ਆ ਨਾ ਨਾ ਪਿਓ ਆ ਜੋ ਕੁਛ ਆਪਾਂ ਆ ਤੇ ਬੜੀ ਇਹ ਪਰਿਵਾਰ ਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਕੋਈ ਇਨਾਂ ਕੋਲ ਆਪਣਾ ਬਣ ਕੇ ਪਹੁੰਚਦਾ ਆ ਤੇ ਬਹੁਤ ਵਧੀਆ ਲੱਗਾ ਆ। ਇਹ ਕਿਉਂ ਜ਼ਿਆਦਾਤਰ ਦੇਖਦੇ ਆ ਇਹ ਬੜਾ ਵਧੀਆ ਕਰਦਾ ਆ ਉੱਥੇ ਆਪਾਂ ਲੱਖਾਂ ਰੁਪਏ ਲਾ ਕੇ ਵੀ ਆਪਣੇ ਪਰਿਵਾਰਾਂ ਨੂੰ ਖੁਸ਼ ਨਹੀਂ ਕਰ ਸਕਦੇ। ਇੱਥੇ ਆਪਾਂ ਯਾਰਾਂ 'ਚ ਇਹ ਪਰਿਵਾਰ ਨੂੰ ਇੰਨਾ ਖੁਸ਼ ਕਰ ਚੱਲੇ ਆ ਤੇ ਕੁਝ ਕਿਹੜੋ ਨਹੀਂ ਮਿਲਨੀ। ਦੂਜੀ ਗੱਲ ਇਹ ਆ ਜਿੱਥੇ ਆਪਾਂ ਹੋਰ ਹੋਟਲਾਂ 'ਚ ਪਹੁੰਚ ਜਾਂ ਕਿਤੇ ਮੁੰਨੇ ਉੱਥੇ ਕੋਈ ਨਾ ਕੋਈ ਪਰਿਵਾਰ ਨਿੰਦਿਆ ਕਰ ਹੀ ਜਾਂਦਾ ਆ। ਇੱਥੇ ਆ ਨਹੀਂ ਮਿਲਿਆ ਇੱਥੇ ਆ ਨਹੀਂ ਮਿਲਿਆ। ਇਹ ਹੋਰ ਅੱ비 ਰੂਹਾਂ ਆ ਇਨਾਂ ਨੂੰ ਸਿਰਫ ਆਪਣਾ ਬਣ ਕੇ ਆਓ ਇਨਾਂ ਨੂੰ ਉਹਨੇ ਦੀ ਖੁ ਮਿਰਜ਼ਾ ਹਨਾ ਵੀਰ ਉਹਨੇ ਲੱਖਾਂ ਰੁਪਏ ਲਾ ਕੇ ਨਹੀਂ ਦਵਾਵਾ ਖੜ ਸਕਦਾ ਜੰਨੀਆਂ ਨੇ ਯਾਰਾਂ ਚ ਲਾ ਕੇ ਦਵਾਵਾ ਖਟੀਆਂ ਅੱਜ ਤੇ ਵੀਰੇ ਨੇ ਦੂਜਾ ਪਹਿਲੀ ਾਰ ਆਏ ਆ ਜਮਦੇਮੋਂ ਵੀਰਾ ਪਹਿਲਾਂ ਵੀ ਬਹੁਤ ਸੋਚਦਾ ਆ ਵੀ ਲੋੜ ਵੰਦਾ ਹੀ ਸੇਵਾ ਵੀਰ ਕਰਦਾ ਪਿੰਡ ਕਾਫੀ ਪਰਿਵਾਰ ਆ ਜਿਹੜੇ ਵੀਰ ਬਾਹ ਫੜਦਾ ਆ ਤੇ ਸਾਡੇ ਪਿੰਡ ਦੇ ਘਟੋ ਘੱਟ 40 50 ਬੱਚੇ ਆ ਜਿਨ੍ਹਾਂ ਨੂੰ ਵੀ ਰੋਜ਼ਗਾਰ ਦਿੰਦਾ ਨਾਲ ਬੈਟਰੀ ਦੇ ਤੌਰ ਤੇ ਜਾਂ ਕੈਟਰਿੰਗ ਦਾ ਕੰਮ ਕਰਦਾ ਵਧੀਆ ਉਪਰਾਲਾ ਕਰਦਾ ਪਹਿਲੇ ਵੀਰ ਇਥੇ ਆਸ਼ਰਮ ਸਾਡੇ ਧਰੂ ਕੋਈ ਨਾ ਕੋਈ ਭੇਜਦਾ ਰਹਿੰਦਾ ਇਥੇ ਆ ਪਹਿਲੀ ਵਾਰ ਪੁੱਜਿਆ ਆ ਇਥੇ ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਇਹ ਵੀ ਪਰਿਵਾਰ ਹੈ ਤੁਹਾਡੀ ਵੇਟ ਕਰਦਾ ਆ ਮੂਹ ਕੇਕ ਸੁੱਟਣ ਦੀ ਬਜਾਏ ਜਾਂ ਕਿਦੇ ਵੇਸਟ ਕਰਨ ਦੀ ਬਜਾਏ ਇਹਨਾਂ ਕੋ ਜਰੂਰ ਪੁੱਜੋ ਕਿਉਂਕਿ ਇਹ ਜਿਹੜਾ ਤੁਸੀਂ ਸੁੱਟਦੇ ਨਾ ਕਿ ਇਹਨਾਂ ਵਿਚਾਰਿਆਂ ਕਰੀ ਖਾਦਾ ਵੀ ਨਹੀਂ ਹੁੰਦਾ ਵੀ ਕਿਉਂਕਿ ਇਹ ਕੋਈ ਮਨਬੁੱਧੀ ਆ ਕੋਈ ਕਿੱਦਾਂ ਰਹਿ ਚੁੱਕਾ ਕੋਈ ਸੜਕ ਤੋਂ ਚੱਕ ਕੇ ਲਿਆਇਆ ਜਿਹੜੀਆਂ ਚੀਜ਼ਾਂ ਅਸੀਂ ਫालतੂ ਸੁੱਟਦੇ ਆ ਨਾ ਤਾਂ ਉਹ ਇਹ ਚੀਜ਼ਾਂ ਨੂੰ ਤਰਸਦੇ ਆ ਵਿਚਾਰੇ ਇਹ ਅਪੀਲ ਆਉਣੀ ਚਾਹੀਦੀ ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵੀ ਆਪਾਂ ਫਜ਼ੂਲ ਖਰਚੀ ਕਰਨ ਦੀ ਜਗਾ ਜਾਂ ਹੋਰਗੇ ਨੂੰ ਖੁਸ਼ ਕਰਨ ਦੀ ਜਗਾ ਆਪਾਂ ਇਹੋ ਜਿਹੀ ਜਗਾ ਤੇ ਪਹੁੰਚੀ ਜਿੱਥੇ ਵਾਕਿਆ ਲੋੜ ਹੁੰਦੀ ਆ ਹੁਣ ਇਹ ਚੀਜ਼ਾਂ ਦੇ ਵਾਕਿਆ ਇਹੋ ਜਿਹੇ ਧਿਆਰ ਮਨਾਉਣ ਦੀ ਲੋੜ ਆ ਜਦਾ ਜਨਮ ਦਿਨ ਹੋਇਆ ਕੋਈ ਪਾਰਟੀ ਹੋਵੇ ਮੈਂ ਚਾਹੁੰਨਾ ਵੀ ਇਹਨਾਂ ਲੋਕਾਂ ਜਾ ਕੇ ਮਨਾਈ ਜਾਵੇ ਇਹਨਾਂ ਨੂੰ ਹੀ ਖੁਸ਼ੀ ਮਿਲੂਗੀ ਤੇ ਆਪਾਂ ਨੂੰ ਹੀ ਡਬਲ ਖੁਸ਼ੀ ਮਿਲੂਗੀ ਹੁਣ ਇਹ ਵੀਰੇ ਨੂੰ ਪੂਰਾ ਸਕੂਨ ਨਾ ਸੌਂਗਾ ਤੇ ਉਦਾਂ ਦੇ ਕਿ ਹੋਟਲ ਜਿੰਨੇ ਜਨਮ ਦਿਨ ਮਨਾਉਂਦੇ ਨੇ ਉਹ ਸੋਚਣਾ ਹੈ ਯਾਰ ਉਹ ਰਿਸ਼ਤੇਦਾਰ ਨੂੰ ਪਤਾ ਨਹੀਂ ਆ ਚੀਜ਼ ਮਿਲੀ ਆ ਜਾਂ ਉਹਨੂੰ ਨਹੀਂ ਮਿਲੀ ਵੀ ਐਸੋਕਦਾ ਵੀਰੇ ਨੂੰ ਪੂਰੇ ਸਕੂਨ ਨਾਲ ਜਾ ਕੇ ਸੌਣਾ ਵੀ ਮਵਦੀਆ ਭੁੱਖੇ ਅਜੀਰ ਜੀ ਆਪਣਾ ਨਾਮ ਮੇਰਾ ਨਾਮ ਜੀ ਹਰਪ੍ਰੀਤ ਸਿੰਘ ਹੈਪੀ ਪਿੰਡ ਵੱਲਾ ਸੋ ਤੇਰਾ ਅਸਰਾ ਸੁਸਾਇਟੀ ਪਿੰਡ ਵੱਲਾ ਖਾਬਾਂ ਦੀ ਨਗਰੀ ਸੋ ਜਿੱਥੇ ਅਸੀਂ ਕਾਫੀ ਪਰਿਵਾਰਕ ਮੈਂਬਰ ਰਹਿ ਰਹੇ ਆ ਤੇ ਅੱਜ ਸਾਡੇ ਵੱਡੇ ਭਾਜੀ ਹੁਣੀ ਪਹੁੰਚੇ ਨੇ ਆਪ ਦਾ ਜਨਮ ਦਿਨ ਮਨਾਉਣ ਵਾਸਤੇ ਸੋ ਇੱਕ ਚੀਜ਼ ਤਾਂ ਸਿੱਧ ਹੋ ਗਈ ਹੈ ਅੱਜ ਜਾਂ ਪਹਿਲਾਂ ਵੀ ਅਸੀਂ ਇਹ ਮਹਿਸੂਸ ਕੀਤੀ ਹੈ ਕਿ ਇਨਸਾਨ ਧਨ ਦੌਲਤ ਪੈਸੇ ਨਾਲ ਵੱਡਾ ਨਹੀਂ ਹੁੰਦਾ ਇਨਸਾਨ ਹਮੇਸ਼ਾ ਸੋਚ ਤੋਂ ਵੱਡਾ ਹੁੰਦਾ ਕਿਉਂਕਿ ਅਕਾਲਪੁਰਖ ਸੱਚੇ ਬਾਦਸ਼ਾਹ ਸੋਚ ਨੂੰ ਚੰਗੀ ਨੂੰ ਬਰਕਰਾਰ ਰੱਖਣ ਸੋਚ ਸਾਡੀ ਉੱਚੀ ਹੋਣੀ ਚਾਹੀਦੀ ਪੈਰ ਜਿਹੜੇ ਆ ਜ਼ਮੀਨ ਤੇ ਹੋਣੇ ਚਾਹੀਦੇ ਆ ਸੋ ਬਹੁਤ ਵੱਡੀ ਸੋਚ ਦੇ ਮਾਲਕ ਨੇ ਸਾਡੇ ਵੀਰ ਜਿਹੜੇ ਕਿ ਅੱਜ ਆਪ ਦੀ ਜਨਮ ਦਿਨ ਦੀ ਇੱਥੇ ਖੁਸ਼ੀ ਮਨਾਉਣ ਆਏ ਨੇ ਤੇ ਦੇਖੋ ਤਿੰਨੋਂ ਭਰਾ ਆਏ ਨੇ ਕਈ ਵਾਰੀ ਕੀ ਹੁੰਦਾ ਇੱਕ ਮਾਂ ਦੇ ਪੇਟੋਂ ਜਨਮ ਲਿਆ ਹੁੰਦਾ ਪਰ ਸੋਚ ਨਹੀਂ ਦਲਦੀ ਅਸੀਂ ਮੰਨ ਲਓ ਜੇ ਦੋ ਭਰਾਵਾਂ ਸਾਡੀ ਸੋਚ ਦੇ ਵਿੱਚ ਲੱਖ ਬਖਰੇਵੇਂ ਆ ਲੱਖ ਸਾਡੇ ਵਿਚਾਰਕ ਮਤ ਭੇਤ ਹੈ ਪਰ ਮੈਨਾਂ ਚੰਗੀ ਗੱਲ ਹੈ ਕਿ ਤਿੰਨੋਂ ਭਰਾ ਇਕੱਠੇ ਨੇ ਸੋਚ ਵਧੀਆ ਆ ਤੇ ਜਨਮ ਦਿਨ ਮਨਾਉਣ ਆਏ ਨੇ ਇਨਾਂ ਨੂੰ ਵੀ ਇੱਕ ਸਕੂਨ ਇੱਕ ਆਨੰਦ ਮਿਲਿਆ ਤੇ ਸਾਡੇ ਜਿਹੜੇ ਰਹਿ ਰਹੇ ਪਰਿਵਾਰਕ ਮੈਂਬਰ ਸਾਡੇ ਬਜ਼ੁਰਗ ਸਾਡੇ ਜਿਹੜੇ ਨੌਜਵਾਨ ਵੀਰ ਜਿਨ੍ਹਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਜਿਹੜੇ ਸਮਾਜ ਵੱਲੋਂ ਪਰਿਵਾਰ ਵੱਲੋਂ ਦਰਕਾਰ ਦਿੱਤੇ ਗਏ ਸੀ ਸੋ ਉਹਨਾਂ ਨੂੰ ਵੀ ਇੱਕ ਖੁਸ਼ੀ ਮਿਲੀ ਹੈ ਕਿਉਂਕਿ ਉਹ ਹਮੇਸ਼ਾ ਸਵੇਰ ਤੋਂ ਉਡੀਕਦੇ ਨੇ ਕਿ ਅੱਜ ਕਿਸੇ ਪਰੋਣੇ ਨੇ ਆਉਣਾ ਕਿ ਨਹੀਂ ਆਉਣਾ ਅੱਜ ਤੁਸੀਂ ਪਰੋਣੇ ਬਣ ਕੇ ਆਏ ਹੋ ਕਿਸ ਪਰਿਵਾਰ ਦੇ ਇਹ ਯਕੀਨ ਮੰਨਿਓ ਕਈ ਵਾਰੀ ਅੱਖਾਂ ਵੀ ਨਮ ਆ ਜਾਂਦੀ ਹੈ ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਅੱਜ ਸਮਝਾਇਆ ਨਾ ਕਈ ਵੀਰ ਸਾਡੇ ਸੁਣਦੇ ਤੇ ਬੋਲਦੇ ਨਹੀਂ ਆ ਅਸੀਂ ਉਹਨਾਂ ਨੂੰ ਇਸ਼ਾਰਾ ਮਾਰਿਆ ਕਿ ਕੋਈ ਕੇਕ ਕਟਣ ਆ ਰਿਹਾ ਸਫਾਈ ਤਿਆਰ ਛੇਤੀ ਹੋ ਜਾਓ ਤਾਂ ਭਾਜੀ ਭੱਜ ਭੱਜ ਕੇ ਤਿਆਰ ਹੋਏ ਨੇ ਟੇਬਲ ਕੁਰਸੀਆਂ ਲਾਉਣ ਡੈਪੇ ਬਾਰ ਬਾਰ ਇਹੀ ਪੁੱਛ ਰਹੇ ਨੇ ਕਿ ਅੱਜ ਕਿੰਨੇ ਆਉਣਾ ਮੈਂ ਕਿਹਾ ਅੱਜ ਵੀ ਸਾਡੇ ਕੋਈ ਵੀਰ ਆ ਰਹੇ ਨੇ ਦੇਖੋ ਛੋਟੇ ਛੋਟੇ ਬੱਚੇ ਵੀ ਆਪਣੇ ਨਾਲ ਲੈ ਕੇ ਆਏ ਨੇ ਬੱਚਿਆਂ ਨੂੰ ਵੀ ਦੇਖੋ ਨੂੰ ਕੁਝ ਮਿਲੇਗਾ ਬਹੁਤ ਜੇ ਸਮਾਂ ਰਹਿੰਦਿਆਂ ਸ਼ਾਇਦ ਅਸੀਂ ਕਿਸੇ ਚੰਗੀ ਸੋਚ ਨਾਲ ਜੁੜੇ ਹੁੰਦੇ ਤਾਂ ਜਿਹੜਾ ਅਸੀਂ ਸਮਾਂ ਬਰਬਾਦ ਕੀਤਾ ਸ਼ਾਇਦ ਉਹ ਨਾ ਕੀਤਾ ਹੁੰਦਾ ਜੇ ਅੱਜ ਇਹ ਭਾਜੀ ਹੁਣ ਇਹ ਆਪਣੇ ਛੋਟੇ ਪਚੰਗੀਆਂ ਨੂੰ ਨਾਲ ਲੈ ਕੇ ਆਏ ਨੇ ਤਾਂ ਬਹੁਤ ਚੰਗੀ ਗੱਲ ਹੈ ਕਿਉਂਕਿ ਅੱਜ ਉਹਦੇ ਉੱਤੇ ਇੱਕ ਵਧੀਆ ਮਹਿਲ ਸਿਰਜ ਸਕਦੇ ਨੇ ਪਰ ਕੋਸ਼ਿਸ਼ ਕਰਨੀ ਚਾਹੀਦੀ ਆ ਸੋ ਕਿੰਤੂ ਪਰੰਤੂ ਮਾੜਾ ਚੰਗਾ ਉਹ ਤਾਂ ਚੱਲਦਾ ਰਹਿਣਾ ਪਰ ਕੋਸ਼ਿਸ਼ ਕਰਿਓ ਜੇ ਅਕਾਲ ਪੁਰਖ ਨੇ ਸਾਨੂੰ ਤੰਦਰੁਸਤੀ ਦਿੱਤੀ ਆ ਸਾਨੂੰ ਸਮਾਂ ਦਿੱਤਾ ਤਾਂ ਅਸੀਂ ਜ਼ਰੂਰ ਕਿਤੇ ਲਾਈਏ ਕਿਉਂਕਿ ਤਨ ਮਨ ਤਨ ਇਹ ਸੇਵਾ ਦੇ ਵਿੱਚ ਤਿੰਨੋਂ ਚੀਜ਼ਾਂ ਚਾਹੀਦੀਆਂ ਨੇ ਅਸੀਂ ਧਨ ਨਹੀਂ ਲਾ ਸਕਦੇ ਮਨ ਲਾ ਰਹੇ ਆ ਤਨ ਲਾ ਰਹੇ ਆ ਇਹ ਵੀਰ ਜੀ ਹੁਣੀ ਧਨ ਲਾ ਰਹੇ ਨੇ ਸੋ ਇਸੇ ਤਰ੍ਹਾਂ ਹੀ ਇਹ ਸੇਵਾ ਜਿਹੜੀ ਅੱਗੇ ਵੱਧ ਰਹੀ ਆ ਤੇ ਇਹਨਾਂ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਜੀ ਪ੍ਰਮਾਤਮਾ ਜੈ ਮਿਤਿਆ ਅੱਪਾ ਨਾਮ ਪ੍ਰਜਿੰਦਰ ਸਿੰਘ ਸੰਸਰਾ ਫਿਰ ਫਿਰ ਸਾਂਸਰਾ ਕਰਾਂ ਅੱਜ ਜਨਮ ਦਿਨ ਮਨਾਉਂਦੇ ਕਿੱਥੇ ਆਏ ਜਿੱਥੇ ਨਾ ਤੇਜੀ ਵੀ ਨਹੀਂ ਲੈਂਦਾ ਹੈ ਵੀ ਇਥੇ ਰੱਬੀ ਰੂਹਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕਿਸੇ ਦਾ ਸਾਥ ਨਹੀਂ ਹੈਗਾ ਤੇ ਆਪਾਂ ਸੋਚਿਆ ਵੀ ਇੱਥੇ ਜਨਮ ਦਿਨ ਮਨਾਉਂਦੇ ਹੋਟਲਾਂ ਜਾਂ ਰੈਸਟੋਰੈਂਟਾਂ ਚ ਨਹੀਂ ਮਨਾਉਣਾ ਇੱਥੇ ਮਨਾਉਣਾ ਚਾਹੀਦਾ ਵਾ ਜਿਵੇਂ ਮੰਨਦੇ ਬਹੁਤ ਵਧੀਆ ਲੱਗਾ ਵੀਰ ਜੀ ਜਿਨ੍ਹਾਂ ਨੂੰ ਕਿਸ ਦਾ ਸਹਾਰਾ ਨਹੀਂ ਉਹਦਾ ਸਹਾਰਾ ਬਣਨਾ ਚਾਹੀਦਾ ਵਾ ਦਿਲ ਨੂੰ ਕਿੰਨਾ ਕ ਸਕੂਨ ਮਿਲਦਾ ਬਹੁਤ ਜ਼ਿਆਦਾ ਜੀ ਇਸ ਤੋਂ ਪਹਿਲਾਂ ਜਿਵੇਂ ਦਿਨ ਤੋਂ ਇਸ ਤੋਂ ਪਹਿਲਾਂ ਤੇ ਆਮ ਹੀ ਬਣਾਇਦਾ ਸੀ ਜਰਾਂ ਦੋਸਾਂ ਚ ਮਿਲ ਕੇ ਪਰ ਅੱਜ ਜਦੋਂ ਪੂਰਾ ਚਾਣ ਮਿਲਿਆ ਵਾ ਨਾ ਰੱਬੀ ਰੂਹਾਂ ਦੇ ਦਰਸ਼ਨ ਕਰਕੇ ਤੇ ਗਾਂ ਵੀ ਚਲੋ ਜੋ ਮੇਰੇ ਹੋਊਗੀ ਜਿੰਨੇ ਜੋਗਾ ਆਉਂਗਾ ਇਨਾ ਭੈਣ ਭਰਾਵਾਂ ਦਾ ਸਾਥ ਦਊਗਾ ਕੰਮ ਕਰਦੇ ਹਾਂ ਚਾਰਟਿੰਗ ਦਾ ਕੰਮ ਹੈ ਵੀਰ ਜੀ ਮੇਰਾ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਕਿਸ ਦਾ ਤੁਹਾਡਾ ਮੈਂ ਤੇ ਚੋਨਾਵਾ ਵੀ ਵੀਰ ਜੀ ਕਿਸੇ ਨਾਲ ਖੇਰਾ ਫੇਰੀ ਠਗੀ ਨਾ ਕਿਸੇ ਵੀ ਤਰੀਕੇ ਦਾ ਕੰਮ ਨਹੀਂ ਕਰਨਾ ਚਾਹੀਦਾ ਇਹ ਇਹ ਚੀਜ਼ਾਂ ਨਾਲ ਜਾਣੀ ਆ ਸਾਡੇ ਨਾ ਕਿ ਪੈਸਾ ਜਾਣਾ ਵਾ ਨਾ ਧਨ ਦੌਲਤ ਜਾਣੀ ਆ ਇਹ ਸਿਰਫ ਜਿਹੜਾ ਪਿਆਰ ਹੈ ਇਹ ਰਣਾ ਵਾ ਕਿਸੇ ਗਰੀਬ ਦਾ ਸਾਥ ਦੋਜ ਦਾ ਦੇਣਾ ਅੱਜ ਪਰਿਵਾਰ ਸਮੇਤ ਹਾਂਜੀ ਅਸੀਂ ਤਿੰਨੇ ਬ੍ਰਦਰ ਆਏ ਆ ਨਾਲ ਬੱਚੇ ਆ ਪਰ ਜ਼ਿਆਦਾਤਰ ਅਸੀਂ ਦੇਖਦੇ ਹਾਂ ਜਦੋਂ ਜਨਮ ਦਿਨ ਹੁੰਦਾ ਜਾਂ ਵਿਆਹ ਦੀ ਪਾਰਟੀ ਹੁੰਦੀ ਆ ਵੱਡੇ ਹੋਟਲ ਵੱਡੇ ਰੈਸਟੋਰੈਂਟ ਉਹਦੇ ਵਿੱਚ ਦਾਲੂ ਕਾਈ ਪਲਾਈ ਪਰ ਤੁਸੀਂ ਬੜੇ ਸਾਦੇ ਤਰੀਕੇ ਨਾਲ ਮੈਂ ਵੀ ਚੀਜ਼ ਲੋ ਘਰ ਵੀ ਵੈਸੇ ਤੇ ਇਸੇ ਤਰ੍ਹਾਂ ਮਨਾਉਣਾ ਵਾ ਨਸ਼ੇ ਪਤੇ ਦਾ ਨਾਂ ਸ਼ੌਂਕ ਹੈ ਤੇ ਨਾਂ ਹਰ ਇੱਕ ਨੂੰ ਇਹ ਸਿੱਖਿਆ ਦੇ ਦੀ ਵੀ ਨਸ਼ੇ ਪਤੇ ਦਾ ਸੇਵਨ ਨਹੀਂ ਕਰਨਾ ਤੇ ਨਿੱਜੀ ਤੌਰ ਤੇ ਹਰੇਕ ਪ੍ਰੇਮ ਪਿਆਰ ਆਣ ਗੁਮਾਨਣਾ ਜਿਹਦਾ ਸਾਰਾ ਜਿਹਨੂੰ ਬੇਲੋੜਾ ਵਾ ਉਹਨੂੰ ਲੋੜ ਲੋੜਵੰਦ ਤੇ ਮਤ ਕਰੋ